ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ ਅੱਜ ਦੀ ਵਿਚਾਰ ਚਰਚਾ ਵਿੱਚ। ਅੱਜ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ Amritsar ਤੋਂ ਆਏ ਅੰਮ੍ਰਿਤ ਵੇਲੇ ਦੇ ਹੁਕਮਨਾਮਾ ਸਾਹਿਬ ਤੇ ਗੱਲ ਕਰਾਂਗੇ।
ਹਾਂਜੀ।
ਅੱਜ ਤਾਰੀਖ ਹੈ ਪੰਜ ਸਤੰਬਰ ਦੋ ਹਜ਼ਾਰ ਪੱਚੀ ਤੇ ਇਹ ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ Ang ਸੱਤ ਸੌ ਨੌਂ ਤੇ ਸੁਸ਼ੋਭਿਤ ਹੈ।
ਜੀ, Ang ਸੱਤ ਸੌ ਨੌਂ।
ਇਸ ਹੁਕਮਨਾਮੇ ਦਾ ਮਤਲਬ ਕੇਂਦਰੀ ਭਾਵ ਸੰਤਾਂ ਦੀ ਸੰਗਤ, ਪਰਮੇਸ਼ਵਰ ਦੀ ਓਟ ਤੇ ਹਰੀ ਨਾਮ ਦੇ ਸਿਮਰਨ ਨਾਲ ਜੁੜਿਆ ਹੋਇਆ ਹੈ, ਜਿਸ ਨਾਲ ਮਨ ਨੂੰ ਸ਼ਾਂਤੀ ਤੇ ਮੁਕਤੀ ਮਿਲਦੀ ਹੈ। ਆਓ ਇਸ ਨੂੰ ਥੋੜਾ ਹੋਰ ਸਮਝੀਏ।
ਬਿਲਕੁਲ ਜੀ, ਬਹੁਤ ਅਹਿਮ ਵਿਸ਼ਾ ਹੈ ਇਹ।
ਤਾਂ ਸਲੋਕ ਸ਼ੁਰੂ ਹੁੰਦਾ ਹੈ, ਸੰਤ ਉਧਰਣ ਦਇਆਲੰ ਆਸਰੰ ਗੋਪਾਲ ਕੀਰਤਨਹ। ਇਸ ਦਾ ਕੀ ਮਤਲਬ ਹੋਇਆ ਜੀ?
ਦੇਖੋ, ਇਸ ਦਾ ਭਾਵ ਹੈ ਕਿ ਦਿਆਲੂ ਪ੍ਰਭੂ ਉਹ ਜਿਹੜੇ ਸੰਤ ਜਨ ਨੇ, ਜਿਨ੍ਹਾਂ ਨੇ ਗੋਪਾਲ ਦੇ ਮਤਲਬ ਪਰਮਾਤਮਾ ਦੇ ਕੀਰਤਨ ਨੂੰ ਆਪਣਾ ਆਸਰਾ ਬਣਾਇਆ ਹੈ, ਉਹ ਉਹਨਾਂ ਨੂੰ ਬਚਾ ਲੈਂਦਾ ਹੈ ਸੰਸਾਰ ਸਾਗਰ ਤੋਂ, ਉਹ ਤਾਰ ਦਿੰਦਾ ਹੈ।
ਅੱਛਾ, ਤਾਂ ਕੀਰਤਨ ਇੱਕ ਆਸਰਾ ਹੈ।
ਹਾਂਜੀ, ਬਿਲਕੁਲ। ਤੇ ਅੱਗੇ ਹੋਰ ਸਪਸ਼ਟ ਕੀਤਾ ਹੈ, ਨਿਰਮਲੰ ਸੰਤ ਸੰਗੇਣ ਓਟ ਨਾਨਕ ਪਰਮੇਸ਼ਵਰਾ।
ਇੱਕ
ਨਾਲ ਮਨ ਨਿਰਮਲ ਹੋ ਜਾਂਦਾ ਹੈ, ਮੈਲ ਲਹਿ ਜਾਂਦੀ ਹੈ। ਪਰ ਇਹ ਹੁੰਦਾ ਕਿਵੇਂ ਹੈ? ਪਰਮੇਸ਼ਵਰ ਦੀ ਓਟ ਲੈਣ ਨਾਲ, ਉਸ ਦਾ ਪੱਲਾ ਫੜਨ ਨਾਲ।
ਮਤਲਬ ਸਿਰਫ ਸੰਗਤ ਹੀ ਨਹੀਂ, ਨਾਲ ਪਰਮੇਸ਼ਰ ਦਾ ਆਸਰਾ ਵੀ ਜ਼ਰੂਰੀ ਹੈ।
ਬਿਲਕੁਲ, ਦੋਵੇਂ ਚੀਜ਼ਾਂ ਨਾਲੋਂ ਨਾਲ ਚੱਲਦੀਆਂ ਨੇ।
ਫਿਰ ਅੱਗੇ ਗੱਲ ਆਉਂਦੀ ਹੈ ਦੁਨਿਆਵੀ ਚੀਜ਼ਾਂ ਦੀ। ਚੰਦਨ ਚੰਦੂ ਨ ਸਰਦ ਰੁੱਤ ਮੂਲ ਨ ਮਿਟਈ ਖਾਮ। ਇਹ ਖਾਮ ਕੀ ਚੀਜ਼ ਹੈ ਜੀ, ਜਿਹੜੀ ਚੰਦਨ, ਚੰਦ ਦੀ ਰੋਸ਼ਨੀ ਜਾਂ ਠੰਡੀ ਰੁੱਤ ਨਾਲ ਵੀ ਨਹੀਂ ਮਿਟਦੀ?
ਹਾਂ, ਇਹ ਬਹੁਤ ਵਧੀਆ ਸਵਾਲ ਪੁੱਛਿਆ ਜੀ। ਦੇਖੋ, ਇਹ ਖਾਮ ਸਿਰਫ ਬਾਹਰਲੀ ਗਰਮੀ ਨਹੀਂ ਹੈ।
ਅੱਛਾ।
ਇਹ ਹੈ ਅੰਦਰ ਦੀ ਤਪਿਸ਼।
ਮਾਇਆ ਦੀ ਤ੍ਰਿਸ਼ਨਾ, ਹਉਮੈ ਦੀ ਜਲਣ, ਇੱਛਾਵਾਂ ਦੀ ਅੱਗ।
ਜਿਵੇਂ ਅੱਜਕੱਲ੍ਹ ਆਪਾਂ ਕਹਿੰਦੇ ਆ ਨਾ, ਸਟ੍ਰੈਸ, ਐਂਗਜ਼ਾਇਟੀ, ਬੇਚੈਨੀ, ਅੰਦਰੂਨੀ ਬੇਚੈਨੀ।
ਹਾਂਜੀ ਹਾਂਜੀ ਬਿਲਕੁਲ।
ਜਿਵੇਂ ਚੰਦਨ ਦਾ ਲੇਪ ਜਾਂ ਏਸੀ ਲਾ ਲਿਆ, ਇਹ ਬਾਹਰੋਂ ਤਾਂ ਠੰਡਕ ਦੇ ਸਕਦੇ ਨੇ, ਪਰ ਜਿਹੜੀ ਮਨ ਦੇ ਅੰਦਰ ਅੱਗ ਮਚ ਰਹੀ ਹੈ, ਉਸ ਨੂੰ ਨਹੀਂ ਮਿਟਾ ਸਕਦੇ।
ਉਸ ਨੂੰ ਸ਼ਾਂਤ ਨਹੀਂ ਕਰ ਸਕਦੇ।
ਇਸੇ ਲਈ ਤਾਂ ਗੁਰੂ ਸਾਹਿਬ ਹੱਲ ਦੱਸਦੇ ਨੇ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ।
ਮਤਲਬ ਅਸਲੀ ਠੰਡਕ, ਅਸਲੀ ਸ਼ਾਂਤੀ ਤਾਂ ਹਰੀ ਦਾ ਨਾਮ ਜਪਣ ਨਾਲ ਹੀ ਮਿਲਣੀ ਹੈ।
ਕੇਵਲ ਤੇ ਕੇਵਲ ਨਾਮ ਨਾਲ। ਇਹ ਅੰਦਰ ਦੀ ਸ਼ਾਂਤੀ ਹੈ, ਬਾਹਰਲੇ ਉਪਾਵਾਂ ਨਾਲ ਨਹੀਂ ਮਿਲਦੀ।
ਬਿਲਕੁਲ ਸਹੀ। ਅੱਗੇ ਪੌੜੀ ਵਿੱਚ ਗੁਰੂ ਸਾਹਿਬ ਹੋਰ ਭਰੋਸਾ ਦਿੰਦੇ ਨੇ, ਚਰਨ ਕਮਲ ਕੀ ਓਟ ਉਧਰੇ ਸਗਲ ਜਨ।
ਹਾਂਜੀ, ਕਿ ਪ੍ਰਭੂ ਦੇ ਸੋਹਣੇ ਚਰਨਾਂ ਦਾ ਆਸਰਾ ਲੈ ਕੇ ਸਾਰੇ ਹੀ ਜੀਵ, ਸਾਰੀ ਲੋਕਾਈ ਇਸ ਸੰਸਾਰ ਦੀ ਤਪਿਸ਼ ਤੋਂ ਬਚ ਜਾਂਦੀ ਹੈ, ਉਧਾਰ ਹੋ ਜਾਂਦਾ ਹੈ ਉਹਨਾਂ ਦਾ।
ਤੇ ਅੱਗੇ ਹੈ, ਸੁਣ ਪ੍ਰਤਾਪ ਗੋਬਿੰਦ ਨਿਰਭਉ ਭਈ ਮਨ।
ਇਸ ਦਾ ਮਤਲਬ ਹੈ ਕਿ ਗੋਵਿੰਦ ਦੀ ਵਡਿਆਈ, ਉਸ ਦੀ ਸਮਰੱਥਾ ਬਾਰੇ ਸੁਣ ਕੇ ਹੀ ਮਨ ਦੇ ਸਾਰੇ ਡਰ ਦੂਰ ਹੋ ਜਾਂਦੇ ਨੇ, ਮਨ ਨਿਡਰ ਹੋ ਜਾਂਦਾ ਹੈ।
ਇਹ ਨਿਰਭਉ ਹੋਣਾ, ਇਹ ਕਿਸ ਤਰ੍ਹਾਂ ਦਾ ਡਰ ਦੂਰ ਹੋਣਾ ਹੈ?
ਦੇਖੋ ਜੀ, ਇਹ ਸਿਰਫ ਦੁਨਿਆਵੀ ਡਰ ਨਹੀਂ, ਇਹ ਜਨਮ ਮਰਨ ਦਾ ਡਰ, ਕੱਲ੍ਹ ਕੀ ਹੋਵੇਗਾ ਉਹ ਡਰ, ਅੰਦਰ ਦੇ ਜਿੰਨੇ ਵੀ ਵਹਿਮ ਭਰਮ ਡਰ ਨੇ, ਉਹ ਸਭ ਤੋਂ ਮੁਕਤੀ ਹੈ।
ਅੱਛਾ ਜੀ।
ਤੇ ਇਹ ਅਵਸਥਾ ਆਉਂਦੀ ਹੈ ਪ੍ਰਭੂ ਦੀ ਵਡਿਆਈ ਸੁਣ ਕੇ, ਉਸ ਤੇ ਭਰੋਸਾ ਕਰਕੇ।
ਤੇ ਫਿਰ ਇਸ ਦਾ ਫਲ ਕੀ ਮਿਲਦਾ ਹੈ? ਤੋਟ ਨਾ ਆਵੇ ਮੂਲ ਸੰਚਿਆ ਨਾਮ ਧਨ।
ਮਤਲਬ ਨਾਮ ਰੂਪੀ ਧਨ ਇਕੱਠਾ ਕਰਨ ਨਾਲ ਕਦੇ ਕਮੀ ਨਹੀਂ ਆਉਂਦੀ।
ਕਦੇ ਵੀ ਨਹੀਂ। ਇਹ ਐਸਾ ਖਜ਼ਾਨਾ ਹੈ ਜਿਹੜਾ ਵਰਤਿਆਂ ਵੱਧਦਾ ਹੈ, ਮੁੱਕਦਾ ਨਹੀਂ। ਦੁਨਿਆਵੀ ਧਨ ਤਾਂ ਘਟ ਜਾਂਦਾ ਹੈ।
ਹਾਂਜੀ, ਇਹ ਤਾਂ ਹੈ। ਤੇ ਅਜਿਹੇ ਸੰਤ ਜਨ ਜਿਹੜੇ ਨਾਮ ਧਨ ਇਕੱਠਾ ਕਰਦੇ ਨੇ, ਉਹਨਾਂ ਦੀ ਸੰਗਤ ਕਿਵੇਂ ਮਿਲਦੀ ਹੈ?
ਗੁਰੂ ਸਾਹਿਬ ਦੱਸਦੇ ਨੇ, ਸੰਤ ਜਨਾ ਸਿਉ ਸੰਗ ਪਾਈਐ ਵੱਡੇ ਪੁੰਨ। ਇਹ ਸੰਗਤ ਬਹੁਤ ਵੱਡੇ ਭਾਗਾਂ ਨਾਲ, ਪਿਛਲੇ ਜਨਮਾਂ ਦੇ ਚੰਗੇ ਕੀਤੇ ਕਰਮਾਂ ਸਦਕਾ ਮਿਲਦੀ ਹੈ, ਐਵੇਂ ਨਹੀਂ ਮਿਲ ਜਾਂਦੀ।
ਅੱਛਾ, ਤਾਂ ਇਹ ਵੀ ਇੱਕ ਦਾਤ ਹੈ। ਪਰ ਇਹ ਸੰਤ ਜਨ ਕਰਦੇ ਕੀ ਨੇ? ਆਪਣਾ ਜੀਵਨ ਕਿਵੇਂ ਬਿਤਾਉਂਦੇ ਨੇ?
ਉਹ ਵੀ ਦੱਸਿਆ ਹੈ, ਆਠ ਪਹਿਰ ਹਰ ਧਿਆਏ ਹਰ ਜਸ ਨਿਤ ਸੁਣ। ਸਤਰਾਂ। ਉਹ ਅੱਠੇ ਪਹਿਰ, ਮਤਲਬ ਚੌਵੀ ਘੰਟੇ, ਹਰ ਵੇਲੇ ਹਰੀ ਨੂੰ ਧਿਆਉਂਦੇ ਨੇ।
ਹਰ ਵੇਲੇ?
ਹਾਂਜੀ, ਤੇ ਨਿਤ ਹਰੀ ਦਾ ਜਸ ਸੁਣਦੇ ਨੇ। ਉਹਨਾਂ ਦਾ ਉੱਠਣਾ ਬੈਠਣਾ, ਹਰ ਕੰਮ ਨਾਮ ਨਾਲ, ਜਸ ਨਾਲ ਜੁੜਿਆ ਹੁੰਦਾ ਹੈ। ਇਹੀ ਉਹਨਾਂ ਦੀ ਕਮਾਈ ਹੈ।
ਤਾਂ ਸਾਰੀ ਗੱਲ ਦਾ ਨਿਚੋੜ ਇਹੀ ਨਿਕਲਿਆ ਕਿ ਅਸਲੀ ਸ਼ਾਂਤੀ, ਅਸਲੀ ਨਿਡਰਤਾ ਤੇ ਕਦੇ ਨਾ ਮੁੱਕਣ ਵਾਲਾ ਧਨ, ਇਹ ਸਭ ਬਾਹਰ ਨਹੀਂ ਸਗੋਂ ਅੰਦਰ ਹੈ।
ਬਿਲਕੁਲ, ਪਰਮਾਤਮਾ ਦੇ ਨਾਮ ਵਿੱਚ, ਉਹਦੇ ਚਰਨਾਂ ਦੀ ਸ਼ਰਨ ਵਿੱਚ ਤੇ ਗੁਰਮੁਖਾਂ ਦੀ ਸੰਗਤ ਵਿੱਚ।
ਇੱਕ ਤਰ੍ਹਾਂ ਨਾਲ ਬਾਹਰ ਭਟਕਣ ਦੀ ਬਜਾਏ ਅੰਦਰ ਦੀ ਯਾਤਰਾ ਕਰਨ ਦਾ ਸੁਨੇਹਾ ਹੈ।
ਸਹੀ ਗੱਲ ਹੈ ਜੀ, ਜਿੱਥੇ ਅਸਲੀ ਖਜ਼ਾਨਾ ਹੈ।
ਬਹੁਤ ਵਧੀਆ ਵਿਚਾਰ ਹੈ ਜੀ।
ਇਹ ਸਾਰੀ ਵਿਚਾਰ ਤੋਂ ਬਾਅਦ ਨਾ ਇੱਕ ਸਵਾਲ ਜ਼ਰੂਰ ਮਨ ਵਿੱਚ ਆਉਂਦਾ ਹੈ ਕਿ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਇੰਨੀ ਭੱਜ-ਦੌੜ ਵਿੱਚ ਨੇਕ ਸੰਗਤ ਨੂੰ ਕਿਵੇਂ ਲੱਭੀਏ, ਕਿਵੇਂ ਵਧਾਈਏ, ਤੇ ਉਸ ਤੋਂ ਵੀ ਵੱਡੀ ਗੱਲ, ਨਾਮ ਸਿਮਰਨ ਨੂੰ ਆਪਣਾ ਅਸਲ ਸਹਾਰਾ, ਆਪਣੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਕਿਵੇਂ ਬਣਾਈਏ?
ਹਾਂਜੀ।
ਇਹ ਸੋਚਣ ਵਾਲੀ ਗੱਲ ਹੈ।
ਬਿਲਕੁਲ, ਇਹ ਸਵਾਲ ਸਾਰਿਆਂ ਲਈ ਹੈ। ਖੈਰ, ਵਿਚਾਰ ਚਰਚਾ ਨੂੰ ਇੱਥੇ ਸਮਾਪਤ ਕਰਨ ਤੋਂ ਪਹਿਲਾਂ ਅਸੀਂ ਸਾਰਿਆਂ ਲਈ ਇੱਕ ਬਹੁਤ ਵਧੀਆ ਤੇ ਬਖਸ਼ਿਸ਼ ਭਰੇ ਦਿਨ ਦੀ ਕਾਮਨਾ ਕਰਦੇ ਹਾਂ। ਸਾਡੇ ਕੋਲੋਂ ਖਾਸ ਕਰਕੇ ਗੁਰਬਾਣੀ ਦੇ ਉਚਾਰਨ ਵਿੱਚ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਖਿਮਾ ਕਰਨਾ ਜੀ।
ਹਾਂਜੀ, ਮੇਰੀ ਵੀ ਇਹੀ ਅਰਦਾਸ ਹੈ ਕਿ ਵਾਹਿਗੁਰੂ ਜੀ ਸਾਰੀ ਸੰਗਤ ਨੂੰ ਤੰਦਰੁਸਤੀ ਬਖਸ਼ਣ, ਨਾਮ ਬਾਣੀ ਦੀ ਦਾਤ ਦੇਣ ਅਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਜੀ।
ਤੇ ਇੱਕ ਨਿਮਰ ਬੇਨਤੀ ਹੈ ਜੀ, ਜੇ ਇਹ ਵਿਚਾਰ ਚੰਗੀ ਲੱਗੀ ਹੋਵੇ ਤਾਂ ਇਸ ਸੇਵਾ ਵਿੱਚ ਹਿੱਸਾ ਪਾਉਣ ਲਈ ਇਸ ਨੂੰ ਅੱਗੇ ਸਾਂਝਾ ਜ਼ਰੂਰ ਕਰਨਾ ਜੀ, ਤੇ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਅੱਗੇ ਵੀ ਅਜਿਹੀਆਂ ਵਿਚਾਰਾਂ ਸਾਂਝੀਆਂ ਹੁੰਦੀਆਂ ਰਹਿਣ।
ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।